ਕਿਸੇ ਵੀ ਦੇਸ਼ ਜਾਂ ਕੌਮ ਨੂੰ ਉਸਦੀ ਭਾਸ਼ਾ, ਉਸਦੇ ਧਰਮ, ਉਸਦੇ ਖਿੱਤੇ ਦੀ ਉਪਜ ਤੇ ਉਸਦੀ ਵਿਗਿਆਨਿਕ ਸੋਚ ਦੇ ਅਨੁਸਾਰ ਜਾਣਿਆ ਜਾਂਦਾ ਹੈ। ਇਹਨਾਂ ਗੱਲਾਂ 'ਚੋਂ ਹੀ ਮਨੁੱਖ ਦੀ ਸੋਚ ਦਾ ਦਾਇਰਾ ਪਤਾ ਲੱਗਦਾ ਹੈ ਤੇ ਇਹੀ ਉਸਦਾ ਸੱਭਿਆਚਾਰ ਅਖਵਾਉਂਦਾ ਹੈ। ਦੁਨੀਆ ਦੇ ਹਰ ਦੇਸ਼ ਨੇ ਤਰੱਕੀ ਕੀਤੀ ਹੈ, ਚੁੱਲ੍ਹੇ ਬਾਲਣ ਤੋਂ ਲੈ ਕੇ ਗੈਸਾਂ ਬਾਲਣ ਤੱਕ। ਮਨੁੱਖ ਦੇ ਜੀਵਨ ਦੀ ਸ਼ੁਰੂਆਤ ਇੱਕੋ ਜਿਹੀ ਹੋਈ ਹੈ। ਉਸਨੂੰ ਰੋਟੀ ਦੀ ਤਲਾਸ਼ ਸੀ ਤੇ ਉਸ ਦੀ ਖਾਤਰ ਉਸਨੇ ਫਸਲ ਉਗਾਉਣੀ ਸ਼ੁਰੂ ਕੀਤੀ ਤੇ ਜਾਨਵਰਾਂ ਨੂੰ ਮਾਰ ਕੇ ਖਾਣਾ ਸ਼ੁਰੂ ਕੀਤਾ। ਇਸੇ ਤਰ੍ਹਾਂ ਉਸਨੇ ਆਪਣੇ ਵਿਕਾਸ ਲਈ ਵੱਖ-ਵੱਖ ਸਾਧਨ ਪੈਦਾ ਕੀਤੇ, ਚਾਹੇ ਉਹ ਸ਼ਿਕਾਰ ਲਈ ਤੀਰ ਦੀ ਕਾਢ ਸੀ, ਚਾਹੇ ਤੁਰਨ ਫਿਰਨ ਲਈ ਪਹੀਏ ਦੀ ਕਾਢ ਸੀ। ਸਾਰੀ ਦੁਨੀਆ 'ਚ ਇਸ ਤਰ੍ਹਾਂ ਹੁੰਦਾ ਰਿਹਾ। ਇਹ ਵੱਖਰੀ ਗੱਲ ਹੈ ਕਿ ਕਿਤੇ 100 ਸਾਲ ਪਹਿਲਾਂ ਹੋਇਆ ਤੇ ਕਿਤੇ 100 ਸਾਲ ਮਗਰੋਂ ਹੋਇਆ, ਪਰ ਆਧੁਨਿਕ ਯੁੱਗ ਤੱਕ ਪਹੁੰਚਣ ਲਈ ਮਨੁੱਖ ਦਾ ਸਫ਼ਰ ਇੱਕੋ ਜਿਹਾ ਹੀ ਰਿਹਾ। ਜੇ ਦੁਨੀਆ ਦੇ ਬਹੁਤ ਸਾਰੇ ਅਜਾਇਬ ਘਰਾਂ ਨੂੰ ਦੇਖਿਆ ਜਾਵੇ ਤਾਂ ਤੁਹਾਨੂੰ ਉਹੀ ਚੀਜ਼ਾਂ, ਪਰਾਤਾਂ ਜਾਂ ਆਲੇ ਓਟੇ ਨੇ, ਸਭ ਚੀਜ਼ਾਂ ਸਾਰੀ ਦੁਨੀਆ ਦੇ ਹਰ ਥਾਂ 'ਤੇ ਮਿਲਦੀਆਂ ਨੇ। ਇਸੇ ਤਰ੍ਹਾਂ ਸਾਡੇ ਦੇਸ਼ 'ਚ ਵੀ ਚੀਜ਼ਾਂ ਉਹੀ ਨੇ, ਉਹਨਾਂ ਦਾ ਮਾੜਾ ਮੋਟਾ ਰੂਪ ਸਰੂਪ ਫਰਕ ਹੈ। ਇਸ ਲਈ ਦੁਨੀਆ ਦਾ ਜੋ ਮੂਲ ਸੱਭਿਆਚਾਰ ਹੈ, ਉਹ ਇੱਕੋ ਹੀ ਹੈ। ਇਸ ਉੱਤੇ ਫਖਰ ਕਰਨਾ ਹਰ ਕੌਮ ਦਾ ਆਪਣਾ ਫਰਜ਼ ਜ਼ਰੂਰ ਬਣਦਾ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਬਾਕੀ ਦੁਨੀਆ ਮੂਰਖ ਹੈ ਜਾਂ ਉਹਨਾਂ ਦਾ ਸੱਭਿਆਚਾਰ ਮਾੜਾ ਜਾਂ ਗਰੀਬ ਹੈ। ਥੋੜ੍ਹਾ ਬਹੁਤਾ ਫਰਕ ਕੁਦਰਤੀ ਸਾਧਨਾਂ ਅਨੁਸਾਰ ਆ ਜਾਂਦਾ ਹੈ। ਜਿਵੇਂ ਸਮੁੰਦਰ ਦੇ ਕੰਢੇ ਰਹਿਣ ਵਾਲੇ ਲੋਕ ਮੱਛੀਆਂ ਜ਼ਿਆਦਾ ਖਾਂਦੇ ਹੈ ਤੇ ਜਿਹੜੇ ਪਹਾੜਾਂ ਦੇ ਲੋਕ ਹੈ, ਉਹ ਫਲ ਫਰੂਟ ਜ਼ਿਆਦਾ ਖਾਂਦੇ ਹੈ। ਇਸੇ ਤਰ੍ਹਾਂ ਹੀ ਸਾਡੇ ਵਰਗੇ ਲੋਕ ਸਾਗ ਮੱਕੀ ਦੀ ਰੋਟੀ ਨੂੰ ਹੀ ਗੇੜਾ ਦੇ ਰੱਖਦੇ ਹੈ। ਸੋ ਇੱਕ ਗੱਲ ਦਾ ਖਿਆਲ ਰੱਖੋ ਕਿ ਦੁਨੀਆ ਦੇ ਸਾਰੇ ਸੱਭਿਆਚਾਰ ਇੱਕੋ ਜਿਹੇ ਨੇ। ਸ਼ਕਲਾਂ ਵੱਖ ਹੋ ਸਕਦੀਆਂ, ਥੋੜ੍ਹਾ ਫਰਕ ਹੋ ਸਕਦਾ, ਭਾਸ਼ਾ ਦਾ ਫਰਕ ਹੋ ਸਕਦਾ, ਧਰਮ ਦਾ ਫਰਕ ਹੋ ਸਕਦਾ, ਥੋੜ੍ਹੇ ਬਹੁਤ ਆਵਾਜ਼ਾਂ ਦਾ ਫਰਕ ਹੋ ਸਕਦਾ, ਪਰ ਮੂਲ ਸੱਭਿਆਚਾਰ ਜਿਹੜਾ ਉਸ 'ਚ ਕੋਈ ਫਰਕ ਨਹੀਂ ਹੁੰਦਾ। ਸਾਰੀ ਦੁਨੀਆ ਇੱਕੋ ਜਿਹੀ ਹੈ।